ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰੀਆਂ ਭੈਣਾਂ ਦਾ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਸਾਡੇ ਚੈਨਲ ਤੇ ਆਉਣ ਲਈ ਤੁਹਾਡਾ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿਹੜੀ ਆਪਾਂ ਅੱਜ ਸੂਟ ਲੈ ਕੇ ਆਏ ਹਾਂ, ਬਹੁਤ ਹੀ ਕਮਾਲ ਦੇ ਸੂਟ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਬਹੁਤ ਸੋਹਣੇ ਕਾਟਨ ਦੇ ਸੂਟ ਆਉਣਗੇ ਜੀ। ਕਾਟਨ ਦੀ ਸ਼ਰਟ, ਕਾਟਨ ਦੀ ਬਾਟਮ ਜੀ, ਤੇ ਬਹੁਤ ਸੋਹਣਾ ਦੁਪੱਟਾ ਆਊਗਾ ਜੀ ਕਾਟਨ ਦਾ, ਚਿਕਨ ਵਾਲਾ ਜੀ। ਫੋਰ ਸਾਈਡ ਕੱਟ ਵਰਕ ਦਿੱਤਾ ਹੋਇਆ ਜੀ ਚਿਕਨ ਦਾ, ਵਿੱਚ ਸਾਰੇ ਦੇ ਬੂਟੀ ਬਣੀ ਹੋਈ ਹੈ ਜੀ। ਇਹ ਵਾਲੇ ਸੂਟ ਪਿਓਰ ਕੈਮਰਿਕ ਦੇ ਸੂਟ ਆਉਣਗੇ ਜੀ। ਨਾਲ ਇਹਨਾਂ ਦੇ ਦੁਪੱਟਾ ਹੋਊਗਾ, ਉੱਪਰ ਸਾਰੇ ਦੇ ਪੈਚ ਵਰਕ ਕੀਤਾ ਹੋਊਗਾ, ਸਾਰੇ ਦੇ ਉੱਪਰ ਫੋਰ ਸਾਈਡ ਪੱਟੀ ਦਿੱਤੀ ਹੈ ਜੀ। ਬਹੁਤ ਸੋਹਣਾ ਆਲ ਓਵਰ ਸੂਟ ਆਊਗਾ ਜੀ, ਨਾਲ ਬਹੁਤ ਸੋਹਣਾ ਦੁਪੱਟਾ ਆਊਗਾ ਜੀ ਖੁੱਲ੍ਹਾ ਡੁੱਲਾ। ਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਦੇ ਵਿੱਚ ਕਲਰ ਹੈ। ਜਿਹੜਾ ਵੀ ਕਲਰ ਕਿਸੇ ਵੀ ਭੈਣ ਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਲੈਣਾ ਹੈ ਜੀ। ਜਿਹੜਾ ਵੀ ਤੁਹਾਨੂੰ ਕੋਈ ਕਲਰ ਪਸੰਦ ਹੋਵੇ, ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈ, ਤੁਸੀਂ ਸਾਡੇ ਦਿੱਤੇ ਹੋਏ WhatsApp number 'ਤੇ ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ, ਬਹੁਤ ਹੀ ਪਿਆਰੇ ਪਿਆਰੇ ਕਲਰ ਹੈ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਤੁਸੀਂ ਕਲਰ ਦੇਖੋ ਜੀ, ਕਿੰਨੇ ਸੋਹਣੇ ਗਰਮੀ ਦੇ ਅਕੋਰਡਿੰਗ ਮਿੱਠੇ ਮਿੱਠੇ ਜਿਹੇ ਕਲਰ ਹੈ ਜੀ ਸਾਰੇ ਸੂਟਾਂ ਦੇ। ਬਹੁਤ ਹੀ ਪਿਆਰੀ ਜੀ ਕਾਟਨ ਦੇ ਸੂਟ ਹੈ ਜੀ, ਨਾਲ ਦੁਪੱਟਾ ਆਊਗਾ ਬਹੁਤ ਹੀ ਪਿਆਰਾ ਤੇ ਬਹੁਤ ਹੀ ਜ਼ਿਆਦਾ ਸੋਹਣਾ। ਤੁਸੀਂ ਦੁਪੱਟੇ ਦੀ ਲੁੱਕ ਚੈੱਕ ਕਰੋ ਜੀ, ਕਿੰਨਾ ਸੋਹਣਾ ਦੁਪੱਟਾ ਹੈ ਜੀ, ਕਿੰਨੇ ਸੋਹਣੇ ਕਲਰ ਕੰਬੀਨੇਸ਼ਨ ਦੇ ਸੂਟ ਹੈ ਜੀ। ਬਹੁਤ ਸੋਹਣਾ ਸ਼ਰਟ ਦਾ ਸ਼ਰਟ ਕਾਟਨ ਦਾ ਆਊਗਾ ਜੀ, ਬਾਟਮ ਵੀ ਕਾਟਨ ਦੀ ਆਊਗੀ ਜੀ ਤੇ ਨਾਲ ਦੁਪੱਟਾ ਵੀ ਬਹੁਤ ਸੋਹਣਾ ਆਊਗਾ ਜੀ। ਖੁੱਲ੍ਹੀ ਡੁੱਲੀ ਕੱਟ ਆਊਗੀ ਜੀ, ਬਹੁਤ ਸੋਹਣਾ ਤੇ ਬਹੁਤ ਹੀ ਫੈਬਰਿਕ ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਫੈਬਰਿਕ ਹੈ ਜੀ, ਬਹੁਤ ਹੀ ਜ਼ਿਆਦਾ ਸੌਫਟ ਹੈ। ਗਰਮੀ ਦੇ ਵਿੱਚ ਤੁਸੀਂ ਆਰਾਮ ਨਾਲ ਇਹਨੂੰ ਪਾ ਸਕਦੇ ਹੋ। ਜਿਵੇਂ ਵੀ ਤੁਸੀਂ ਇਹਨੂੰ ਸਟਿਚ ਕਰਨਾ ਹੋਵੇ ਲੈਸਿਸ ਵਗੈਰਾ ਲਗਾ ਕੇ, ਜੇ ਤੁਸੀਂ ਵਿਦਆਊਟ ਲੈਸ ਵੀ ਬਣਾਉਣਾ ਤਾਂ ਵੀ ਇਹ ਬਹੁਤ ਸੋਹਣਾ ਬਣ ਕੇ ਰੈਡੀ ਹੋਊਗਾ ਜੀ। ਸਾਰੇ ਨਵੇਂ ਡਿਜ਼ਾਈਨ ਹੈ, ਸਾਰੇ ਨਵੇਂ ਹੀ ਆਪਣੇ ਕੋਲੇ ਸੂਟ ਹੈ ਜੀ। ਸਾਰਿਆਂ ਦੇ ਕਲਰ ਕੰਬੀਨੇਸ਼ਨ ਬਿਲਕੁਲ ਨਿਊ ਹੈ ਜੀ, ਨਿਊ ਡਿਜ਼ਾਈਨਿੰਗ ਹੈ। ਜਿਹੜੇ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਕੇ ਦਿੱਤੇ ਹੋਏ WhatsApp number 'ਤੇ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਜੇ ਇਹ ਵਾਲੇ ਸੂਟਾਂ ਦੇ ਨਾਲ ਬਾਟਮ ਚਿਕਨ ਦੀ ਆਊਗੀ ਜੀ, ਦੋ ਮੀਟਰ ਦੀ ਬਾਟਮ ਆਊਗੀ ਜੀ, ਨਾਲ ਢਾਈ ਮੀਟਰ ਦੀ ਸ਼ਰਟ ਆਊਗੀ। ਪੂਰਾ ਖੁੱਲ੍ਹਾ ਡੁੱਲਾ ਬਹੁਤ ਸੋਹਣਾ ਸੂਟ ਬਣਦਾ ਜੀ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਸਾਰੀ ਨਵੀਂ ਪ੍ਰਿੰਟਿੰਗ ਆਊਗੀ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਨਾਲ ਨਾਲ ਬੈਲ ਵਾਲਾ ਬਟਨ, ਆਪਣਾ ਘੰਟੀ ਵਾਲਾ ਬਟਨ ਔਨ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ ਜੀ। ਤੇ ਵੱਧ ਤੋਂ ਵੱਧ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਮੇਰੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਆ ਕਰੋ ਜੀ, ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ ਜੀ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਆਪਦੀ ਭੈਣ ਦੀ ਵੱਧ ਤੋਂ ਵੱਧ ਸਪੋਰਟ ਕਰੋ ਜੀ, ਸਾਡਾ ਵੱਧ ਤੋਂ ਵੱਧ ਸਾਥ ਦਿਓ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.